ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਯਾਨੀ ਕਿ ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ। ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਤੁਸੀਂ ਅੱਗੇ ਬਲੌਗ ਨਾਲ ਬਣੇ ਰਹੋ ਤੇ ਬਲੌਗ 'ਚ ਦੇਖਿਓ ਜੀ ਕਿਆ ਕਿਆ ਹੈ ਜੋ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ।
ਓਏ, ਦਈਂ ਮਾੜੀ ਇੱਕ ਲਾਠੀ ਦਈਂ ਉਰੇ ਤੇ। 2500, 2500 ਲਿਆ ਉਹਨੇ। ਤੇ ਫਿਰ ਜੇ ਭਲਾ ਉੱਥੇ ਹੀ ਕਰਵਾ ਲੈਂਦੇ 4-5 ਹਜ਼ਾਰ ਮਾ, ਵਧੀਆ ਨਹੀਂ ਤਾਂ ਹੋ ਜਾਣਾ?
ਉਹਨਾਂ ਪਾ ਲੋਟ ਹੀ ਨਹੀਂ ਆਏ।
ਲੋਟ ਹੀ ਨਹੀਂ ਆਏ ਜੀ। ਲਓ ਜੀ, ਹੁਣ ਪਾਣਾ ਇਹਦੇ ਚ ਹਲਦੀ, ਨੂਣ, ਮਿਰਚ।
ਬਹੁਤ ਭਾਰੀ ਤੇ।
ਥੋੜਾ ਕੁ ਐਂ ਕਰ ਲੈ ਚਾਚੀ, ਬਾਅਦ ਚ ਵੀ ਆ ਗਈ। ਤੇ ਬਾਈ ਕਰਾਂ ਵੀ ਕਿਹਾ, ਠੰਡੀ ਸੀਤ ਲਹਿਰ ਚੱਲ ਰਹੀ ਹੈ, ਹੁਣ ਧੁੱਪ ਜਾ ਰਹੀ ਹੈ।
ਬਾਈ, ਇਹ ਲੜਦਾ ਵੀ ਬਹੁਤ ਹੈ ਹੱਥਾਂ ਪਰ।
ਹੈਂ?
ਲੜਦਾ ਵੀ ਬਹੁਤ ਹੈ ਇਹਦਾ ਖੱਟਾ ਜਿਹਾ।
ਇਹ ਫਿਰ ਪਾਣੀ, ਉਹ ਮਿਰਚਾਂ ਦੇਖੀ ਮਨਜੀਤ ਬਚਾ ਕੇ, ਕਿਤੇ ਉੱਡ ਕੇ ਤੇਰੇ ਉਹ ਮਾ ਨਾ ਪੈ ਜਾਵੇ ਅੱਖਾਂ ਉੱਖਾਂ ਮਾ। ਨਮਕ ਆ ਗਿਆ, ਨਮਕ। ਕਹਿੰਦੇ ਜੇ ਖੱਟਾ ਹੈ ਤਾਂ ਹੀ ਤਾਂ ਖੱਟਾ ਵੀ ਇਹਦਾ ਕੁਛ ਵੀ ਪਾਣੀ ਜਿਕਣਾ ਨਾ ਪਾਣੀ ਨਿਕਲ ਜਾਂਦਾ ਜੀ ਜਿਕਣਾ। ਹੁਣ ਇਹਦੇ 'ਚ ਨੂਣ ਨਾਣਾ ਪਾਣੀ, ਉਹ ਕਹਿੰਦੇ ਕੁਛ ਨਹੀਂ ਕੱਢਣਾ ਹੈ। ਫਿਰ ਉਹ ਅਚਾਰ ਕਾਹਦਾ ਰਹਿ ਗਿਆ? ਗੱਲ ਵੀ ਸਹੀ ਹੈ ਮਨਜੀਤ ਤੇਰੀ ਤਾਂ ਬਾਈ।
ਦੇ ਮੈਂ ਇੱਕ ਲਾਲ ਮਿਰਚ ਲਾ ਕੇ।
ਨਾ ਉਹ ਬਾਈ, ਕਰਨ ਕਹਿੰਦਾ ਤਾਂ ਕਰਨ ਨੂੰ ਦੇ ਦੇ ਇੱਕ ਫਾੜੀ।
ਮਸਾਲਾ ਲਿਆਣਾ ਪੈਣਾ ਸਪੈਸ਼ਲ ਤਿਆਰ ਕਰਕੇ ਇਹਨੂੰ।
ਨਹੀਂ ਬਾਈ, ਅੱਖਾਂ ਖਰਾਬ ਹੋ ਜਾਂਦੀਆਂ।
ਨਹੀਂ, ਮਸਾਲਾ ਆਉਂਦਾ ਇਹਨੂੰ ਸਪੈਸ਼ਲ।
ਬੈ ਜੀ ਹੋ ਜਾਂਦੀ। ਇਹ ਚੀਰ ਦੇਵਾਂ ਸਾਰੇ ਕ ਹੁਣ ਕ? ਕਿਆ ਕਰਾਂ?
ਦੇਖ ਲਓ। ਕਿ ਸਾਰੇ ਚੀਰਨੇ ਚਾਚੀ?
ਡੱਬਾ ਭਰ ਕੇ ਵੀ ਵੱਜ ਜਾਣੇ, ਮੈਨੂੰ ਤਾਂ ਲੱਗਦਾ ਡਰ ਹੋਇਆ ਵਾ।
ਵਿੱਚ ਤਾਂ ਨਹੀਂ ਲੈ ਰਿਹਾ ਤੂੰ?
ਹੈਂ? ਮੈਂ ਕਹਿੰਦਾ ਲਿਆ ਮਾਮੂ।
ਲਓ ਜੀ, ਹੁਣ ਪਊਗਾ ਤੇਲ।
ਮਾਮੂ ਲਿਆ। ਮਸਾਲੇ ਲੈ ਕੇ।
ਇੱਕ ਨਾ, ਇੱਕ ਗੱਲ ਹੈਗੀ ਮਨਜੀਤ ਜ਼ਰੂਰ, ਅਚਾਰ ਦਾ ਕੰਮ ਇਹੋ ਜਿਹਾ ਹੁੰਦਾ ਹੈ ਵੀ ਜਿਹੜੇ ਪਾਉਂਦੇ ਨਾ ਉਹਨਾਂ ਨੂੰ ਪਤਾ ਹੈ। ਆਪਾਂ ਤੇ ਤਾਂ ਦੇਖ ਲਓ ਇੱਕ ਅੰਦਾਜ਼ਾ ਹੋਰ ਹੈ ਜੀ, ਨੂਣ ਮਿਰਚ ਦਾ ਹੀ ਮੇਨ ਗੱਲ ਹੁੰਦੀ ਹੈ ਨਾ ਮਨਜੀਤ?
ਹਜੇ ਤਾਂ ਉਹ ਵੀ ਪਾਣੀ ਹੈ ਵਿੱਚ ਕੁੱਟ ਕੇ।
ਕਿਆ?
ਰਾਈ।
ਹੈਂ? ਰਾਈ ਵੀ ਹਾਂ, ਕੁੱਟ ਕੇ ਪਾਉਂਗੇ ਨਾ। ਪਾਊਡਰ ਵੀ ਮਿਲ ਜਾਂਦਾ ਰਾਈ ਦਾ, ਹਨਾ?
ਨਾ, ਇਹਦੇ ਮਾ ਨਹੀਂ ਪੈਣੀ ਰਾਈ।
ਔਲਿਆਂ 'ਚ ਪੈਣੀ ਹੈ।
ਹਾਂ।
ਹਾਂ।
ਰਾਈ ਦਾ ਹਾਜਮਾ, ਉਹਦੇ ਢੱਕਣ ਤੇਲ ਦੀ ਬੋਤਲ ਦਾ।
ਨਹੀਂ ਦੋ।
ਕੱਟ ਦੀ ਤੂੰ।
ਚਲੋ।
ਆਹਾ, ਮੈਂ ਇਹ ਪੁੱਛਦੀ ਵੀ ਉਹ ਰਹਿਣ ਦੇਵਾਂ ਮੈਂ ਚਾਰ ਪੰਜ।
ਲਓ ਜੀ।
ਬਣਾ ਕੇ ਪਹਿਲਾਂ ਕਿਹਨੂੰ ਕਰਾਉਣਾ ਚੈੱਕ? ਦੁੱਗੂ ਨੂੰ?
ਨਾ ਪਤਾ। ਉਹ ਹਾਂ, ਬਣਾ ਕੇ ਚੈੱਕ ਵੀ ਕਰਾਉਣਾ, ਜਾਂ ਤਾਂ ਕਰਨ ਨੂੰ ਚੈੱਕ ਕਰਾਓ।
ਇਹ ਤਾਂ ਹਜੇ ਹੋਣਾ ਨਹੀਂ, ਇਹ ਤਾਂ ਹੋਣਾ ਚੈੱਕ ਮਹੀਨੇ ਤੱਕ,
ਹਾਂ, 10 ਕੁ ਦਿਨ ਬਾਅਦ। ਚੱਲ ਐਂ ਵੀ ਉਰੇ ਵੀ ਅੱਧਾ ਰੱਖਣਾ ਏ, ਰੱਖਣਾ ਏ। ਬਾਈ ਇਹ ਤੇਰਾ ਨਾਂ ਕਾਕੂ, ਤੂੰ ਚੈੱਕ ਕਰਾ ਦੀ ਹੈਂ। ਦੁੱਗੂ ਸਾਡਾ ਉਹ ਬੈਠਾ ਜੀ, ਉਹਨੂੰ ਚੈੱਕ ਕਰਾਉਣਾ। ਦੇਖੂਗੇ ਕਿੰਨਾ ਦੌੜਦਾ ਖਾ ਕੇ ਜਾਂ ਮਿਰਚ ਲੱਗਣੀ ਹੈ। ਲਓ ਜੀ।
ਇਹ ਕਾਲਾ ਮਾਲਾ ਚਾਲੂ ਹੋ ਗਿਆ ਜੀ।
ਹਾਂ, ਐਂ ਹੋਣਾ ਬਾਈ, ਇਹਨੇ ਬਣਨਾ ਹੀ ਹੈ। ਇੱਕ ਗੱਲ ਹੈ, ਮਟੀਰੀਅਲ ਪੂਰਾ ਵਧੀਆ ਹੈ ਨਾ, ਮਟੀਰੀਅਲ ਘੱਟ ਤਾਂ ਨਹੀਂ ਹੈ ਬਾਈ? ਬਸ ਸ਼ੁਕਰ ਸ਼ੁਕਰ। ਤੇਲ ਘੱਟ ਤਾਂ ਨਹੀਂ ਹੈਗਾ ਮਨਜੀਤ?
ਪਾਉਂਗੇ।
ਪਾਉਂਗੇ, ਬਾਅਦ ਚ ਪਾਉਂਗੇ, ਇਹਦਾ ਮਸਾਲਾ ਲਾ ਰਹੇ ਇਹਨੂੰ ਹੈਂ।
ਬਸ ਮਸਾਲਾ ਲਾਣੇ ਦੀ ਲੋੜ ਹੀ ਨਹੀਂ, ਤਾਂ ਆਪੇ ਲੱਗ ਗਿਆ।
ਨਹੀਂ, ਜਿੱਕਣਾ ਇਹ ਕਿਸੇ ਕਿਸੇ ਫਾੜੀ ਨੂੰ, ਕਿਸੇ ਕਿਸੇ ਫਾੜੀ ਨੂੰ ਜ਼ਿਆਦਾ ਲੱਗਿਆ ਬਾਈ। ਹਾਂ, ਜੇ ਆਇਆ ਨਹੀਂ ਬਾਈ ਮਨਜੀਤ ਥੱਲੇ ਤੱਕ। ਹਾਂ, ਐਨ ਮਾਰ ਥੱਲੇ ਤੱਕ ਐ ਹੱਥ।
ਹੱਥ ਹੋਰ ਹੱਥ ਮਾਰ।
ਦੇਖੋ ਜੀ ਬਣਦਾ ਅਚਾਰ। ਬਾਕੀ ਜੀ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਦੇਖ ਰਹੇ ਇਸ ਟਾਈਮ, ਕਿਸੇ ਨੇ ਚੈੱਕ ਕਰਨਾ ਹੋਇਆ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਜਿਹੜਾ ਵੀ ਹੁਣ ਅੱਜ ਤੋਂ ਬਾਅਦ ਸਾਨੂੰ ਸਬਸਕ੍ਰਾਈਬਰ ਮਿਲਣਾ ਆਊਗਾ ਘਰੇ, ਤਾਂ ਉਹਨੂੰ ਅਸੀਂ ਇਹ ਆਪਣੀਆਂ ਭੈਣਾਂ ਨੂੰ ਇਹ ਜ਼ਰੂਰ ਚੈੱਕ ਕਰਾਉਣਾ।
ਮੂੰਹ ਚ ਪਾਣੀ ਆਉਂਦਾ ਨਾ
ਹਾਂ, ਲਓ ਜੀ। ਨਹੀਂ, ਗਲਤ ਹੈ ਅੰਦਾਜ਼ਾ ਇਹ। ਹਾਂ, ਠੀਕ ਹੈ, ਠੀਕ ਹੈ।
ਇਹ ਤਾਂ ਮੈਨੂੰ ਐ ਲੱਗਦਾ ਵੀ ਡੱਬਾ ਹੀ ਛੋਟਾ ਹੈ। ਦੂਆ ਡੱਬਾ ਲਿਆਈ ਨੀ ਚੱਕ ਕੇ ਜਸਕਾ।
ਤੇ ਇੱਕ 'ਚ ਉਹ ਤਾਂ ਔਲਿਆਂ ਵਾਸਤੇ ਰੱਖਿਆ ਦਾ।
ਇਹਨਾਂ ਨੇ ਮੰਗਾਇਆ ਵਾ ਚਾਚੀ ਨੇ, ਮੈਨੂੰ ਲੱਗਦਾ ਇੱਕ ਹਨਾ ਡੱਬਾ।
ਬਾਕੀ ਉਹਦੇ 'ਚ ਪੈ ਜਾਊਗਾ ਇੰਨਾ। ਪਹਿਲਾਂ ਇਹਨੂੰ ਤਾਂ ਪਾ ਪਹਿਲਾਂ, ਬਸ ਇਹੀ ਬਹੁਤ ਹੈ। ਬਾਕੀ ਜਿਹੜਾ ਬਚ ਗਿਆ ਚਾਚੀ ਐਂ ਕਰੀ।
ਦੂਆ ਡੱਬਾ।
ਕਿਸੇ ਵੀ ਭੈਣ ਭਾਈ ਨੇ ਅਚਾਰ ਪਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਿਓ। ਅਸੀਂ ਪੰਜਾਬ ਤੇ ਬੰਦਾ ਬੁਲਾਇਆ ਸਪੈਸ਼ਲ। ਆਇਓ ਮਿਲੋ ਜੀ ਨਾ, ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਲਾ ਦੇ ਭਾਈ ਸਵਾਰ ਕੇ। ਲਓ ਜੀ।
ਜਿਹੜਾ ਬੰਦਾ ਬੁਲਾਇਆ ਉਹ ਵੀ ਪੁੱਛ ਕੇ ਹੀ ਪਾ ਰਿਹਾ।
ਬਾਕੀ ਤੁਸੀਂ ਆਪਣੀ ਇੱਛਾ ਅਨੁਸਾਰ ਕੁਝ ਵੀ ਪਵਾ ਸਕਦੇ ਆ, ਸਾਨੂੰ ਨਹੀਂ ਪਤਾ ਅਚਾਰ 'ਚ ਕੀ ਕੀ ਪੈਂਦਾ, ਤੁਸੀਂ ਦੱਸ ਦਿਓ। ਭਾਵੇਂ ਬਦਾਮ ਪਵਾ ਲਿਓ, ਭਾਵੇਂ ਕਾਜੂ ਪਵਾ ਲਿਓ, ਭਾਵੇਂ ਕਲੌਂਜੀ, ਭਾਵੇਂ ਜੀਰਾ, ਜੋ ਮਰਜ਼ੀ ਪਵਾ ਲਿਓ।
ਹਾਂ, ਦੱਸੀ ਜਾਇਓ ਨਾ, ਦੱਸੀ ਜਾਇਓ।
ਹਾਂ, ਓਕਣੇ ਹੀ ਬਣਾ ਦਾਂਗੇ।
ਹਾਂ,
ਕਿੰਨੂ ਵੀ ਮਿਕਸ ਕਰੇ ਤੇ ਮੈਨੂੰ ਮੇਦਾ।
ਹਾਂ, ਐਵੇਂ ਕੀਨੂ ਵੀ ਪਾਇਆ ਜੀ। ਵੈਸੇ ਤਾਂ ਅਚਾਰ ਵੇਖ ਕੇ ਤੁਸੀਂ ਵੇਖ ਹੀ ਸਕਦੇ, ਵੇਖ ਕੇ ਐਂ ਕਹਿ ਦੂੰਗੇ ਵੀ ਹੁਣੇ ਖਾ ਲਓ ਚਾਹੇ ਇਹਨੂੰ, ਤਿਆਰ ਹੋ ਗਿਆ। ਲਓ ਜੀ, ਚਲੋ ਬਾਈ।
ਪ੍ਰਿੰਸ ਦੇ ਮੂੰਹ 'ਚ ਵੀ ਪਾਣੀ ਆਣਾ ਵੀ ਮੈਂ ਅਚਾਰ ਖਾਵਾਂ ਜਾ ਕੇ।
ਚੱਲਣ ਦੇ। ਲਓ ਜੀ ਮੰਜੀ, ਦੋਏ ਹੱਥਾਂ ਗਲ ਪਾ ਦੇ।
ਮੇਰੇ ਕੱਪੜੇ ਗੰਦੇ ਹੋ ਰਹੇ
ਮੈਂ ਕਹਿੰਦਾ ਇਹਦੇ ਵੀ ਨਹੀਂ ਆਣਾ ਇਹ ਤਾਂ।
ਹਾਂ, ਇੱਕ ਗਲੇ ਚੱਲਣ ਦੇ। ਹਾਂ ਠੀਕ ਹੈ,
ਨਹੀਂ, ਇਹਦੇ ਮਾ ਵੀ ਨਹੀਂ ਆਣਾ ਡੱਬੇ ਮਾ।
ਯਾਰ। ਚੁੰਨੀ
ਠੀਕ ਹੈ।
ਅਚਾਰ ਵਾਲਾ ਬੰਦੇ ਨੇ ਭਾਰੀ ਟਾਪਾ ਰਲਾ ਤਿਆ
ਹੂੰ,
ਇਕੱਠਾ ਹੀ।
ਬਸ
ਉਹਨੂੰ ਵੀ ਦੂੰਗੀ ਚਾਚੀ ਨੂੰ। ਹਾਂ, ਦੇ ਦੂੰਗੀ।
ਬਾਈ ਗੱਲ ਇੱਕ ਹੋਰ ਵੀ ਹੈ ਜੀ ਮਨਜੀਤ, ਐ ਵੀ ਤਾਂ ਕਹਿੰਦੇ ਤੇ ਸਾਡੇ ਸਿਆਣੇ, ਇਹ ਅਸੀਂ ਤਾਂ ਰਲਾਇਆ ਜੀ ਕਟਾਪਾ ਵੀ ਹੁਣ ਚੱਲੀ ਜਾਊਗਾ 5-7 ਸਾਲ ਗਰਮੀਆਂ ਤੱਕ।
ਗਰਮੀਆਂ ਤੱਕ, 5-7 ਸਾਲ।
ਹੋਰ ਕਿਆ, ਇਹੋ ਜਿਹੀਆਂ ਚੀਜ਼ਾਂ ਭਾਈ ਬਣਾ ਕੇ ਰੱਖੋ। ਅੰਬ ਦਾ ਅਚਾਰ ਹੋਇਆ, ਨਿੰਬੂ ਦਾ ਹੋਇਆ, ਮਿਰਚਾਂ ਦਾ ਹੋਇਆ, ਅਦਰਕ ਦਾ ਹੋਇਆ, ਗਾਜਰਾਂ ਦਾ ਹੋਇਆ, ਗੋਭੀ ਦਾ ਹੋਇਆ, ਖੱਟਿਆਂ ਦਾ ਹੋਇਆ, ਤਾਂ ਅਚਾਰ ਪਾ ਕੇ ਰੱਖੋ ਭਾਈ।
ਡੱਬੇ ਸਾਡੇ ਛੋਟੇ ਹੋ ਗਏ ਫੇਰ।
ਜੇ ਕਈ ਵਾਰ ਕਹਿੰਦੇ ਹੁੰਦੇ ਨਾ, ਕਹਿੰਦੇ ਵੀ ਜੰਗ ਲੱਗਣੀ ਹੈ, ਫਲਾਣਾ ਹੋਣਾ ਏ, ਉਹਨਾਂ ਦੇ ਵਿੱਚ ਫਿਰ ਇਹੋ ਜਿਹੀਆਂ ਚੀਜ਼ਾਂ ਹੀ ਕੰਮ ਆਉਣੀਆਂ ਸੁੱਕੀਆਂ ਸਿੱਧੀਆਂ।
ਉਹ ਗਿਰ ਗਿਆ।
ਆਪਣੀਆਂ ਦੋ ਰੋਟੀਆਂ ਤਾਰੋ ਕਿਤੇ ਵੀ ਬੈਠ ਕੇ, ਆਪਣਾ ਅਚਾਰ ਗੈਰ ਰੱਖੋ ਡੱਬਾ, ਢੂਹੀ ਨੂੰ ਡੱਬਾ ਬੰਨ੍ਹ ਕੇ ਰੱਖੋ ਪਿੱਛੇ, ਬਸ ਜਿੱਥੇ ਲੋੜ ਹੈ ਆਪਣਾ ਅਚਾਰ ਕੱਢੋ, ਖਾ ਲਓ।
ਬੰਦਾ ਵੀ ਸਪੈਸ਼ਲ ਮਿਲਦਾ ਬੁਲਾ ਕੇ ਅਚਾਰ ਵਾਲਾ।
ਹਾਂ, ਮੈਂ
ਬੁਕਿੰਗ ਕਰਾਣੀ ਪੈਂਦੀ ਸਪੈਸ਼ਲ ਮਹੀਨੇ ਪਹਿਲਾਂ ਹੀ।
ਬਾਕੀ ਜੀ ਮੈਂ ਆਪਣਾ ਨੰਬਰ ਡਿਪਰੈਕਸ਼ਨ ਦੇ ਵਿੱਚ ਦੇ ਦੂੰਗਾ, ਡਿਪਰੈਕਸ਼ਨ ਵਿੱਚ, ਡਿਸਕ੍ਰਿਪਸ਼ਨ ਵਿੱਚ ਮੈਂ ਆਪਣਾ ਨੰਬਰ ਦੇ ਦੂੰਗਾ, ਮੈਨੂੰ ਬੁਲਾ ਸਕਦੇ, ਮੈਂ ਅਚਾਰ ਪਵਾ ਦੇਣਾ।
ਪਤਾ ਨਹੀਂ, ਸਿੱਧਾ ਕਹਿ ਦੋ ਭਾਈ ਮੈਂ ਨੰਬਰ ਦੇ ਦੂੰਗਾ ਆਪਣਾ।
ਹਾਂ, ਨੰਬਰ ਦੇ ਦੂੰਗਾ ਮੈਂ ਆਪਣਾ ਭਾਈ ਅਚਾਰ। ਬਸ ਤੁਸੀਂ ਮੈਨੂੰ ਐਡਰੈਸ ਦੇਣਾ ਏ, ਮੈਂ ਆ ਕੇ ਬਸ ਐਂ ਕੋਲ ਬਹਿ ਜਾਣਾ, ਬਸ ਦੱਸੀ ਜਾਣਾ ਇਹਦੇ ਚ ਆਹ ਪਾ ਲਓ, ਪਾਣਾ ਭਾਈ ਫਿਰ ਵੀ ਤੁਸੀਂ ਉਹ ਐ।
ਲੈ ਬਾਈ,
ਹਾਂ,
ਉਹ ਇੱਕ ਡੱਬਾ
ਆਹ ਦੇਖ ਲਓ ਜੀ, ਇਹਨੂੰ ਕਹਿੰਦੇ ਵੀ ਕੋਈ ਵੀ ਕੰਮ, ਕੋਈ ਵੀ ਚੀਜ਼ ਬਣਾਉਂਦੇ ਨਾ ਜਾਂ ਉਹਦੇ 'ਚ ਬਰਕਤ ਹੋਣੀ ਚਾਹੀਦੀ ਹੈ।
ਆ ਕਿਆ ਲਿਖਿਆ ਵਾ? ਬੂਥਗੜ।
ਹਾਂ, ਡੱਬਾ ਵੀ ਤਾਂ ਬੂਤਗੜ੍ਹ ਤੇ ਆਇਆ, ਗੁਰਜੀਤ ਬੂਤਗੜ੍ਹ।
ਵੀ ਆਹ ਦੇਖ ਲਓ ਬਰਕਤ ਸਾਡੀ, ਦੋ ਡੱਬੇ ਲਿਆਂਦੇ ਤੇ ਇਹਦੇ ਵਾਸਤੇ ਤਿੰਨ ਡੱਬੇ ਐ, ਅਜੇ ਵੀ 2-2.5 ਕਿੱਲੋ ਅਚਾਰ ਪਿਆ।
ਪਾ ਬਣੀ ਇਹਦੇ ਚ ਪਾ ਇੱਕ ਮੁੱਠੀ ਜਾ ਕੇ।
ਪਾ ਦੇ ਬਈ। ਲਓ ਜੀ,
ਹੋਰ ਪਾ ਦੇ, ਪਾ ਦੇ, ਪਾ ਦੇ, ਬੈਠ ਜਾਣਾ ਇਹਨੇ।
ਬਹਿ ਜਾਣਾ, ਬਹਿ ਜਾਣਾ ਬਾ, ਬਾਹਰ ਨਾ ਗੇਰ ਬਾਈ। ਚੱਲ ਕੋ ਚਾਚੀ, ਬਾਅਦ ਚ ਕਰ ਲੂੰਗੇ ਹਿਸਾਬ, ਬਾਅਦ ਚ, ਬਾਅਦ ਚ।
ਬਸ ਬਸ ਬਸ। ਠਾਰੀ ਵੀ ਚੜ ਗਈ ਉਰੇ।
ਲਓ ਜੀ, ਹੁਣ ਅਚਾਰ ਸਾਡਾ ਪੈ ਗਿਆ, ਬਾਕੀ ਬਚ ਗਿਆ ਇਹਦਾ ਅਸੀਂ ਕਰਦੇ ਪ੍ਰਬੰਧ। ਤੇ ਹੁਣ ਸੀਤ ਲਹਿਰ ਚੱਲ ਪਈ, ਇਹਦੇ ਬਾਰੇ ਸੋਚੀਏ ਮਾੜਾ ਇੱਕ ਕੀ ਆ ਬਣੂਗਾ। ਬੱਲੇ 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 ਬੱਲੇ,
ਆ ਡੱਬਾ ਫੜ ਲਓ ਬਾਈ, ਡੁੱਲਣਾ ਬਾ ਉਧਰ ਨੂੰ ਨਾ ਉਲਟ ਜਾਵੇ।
ਦੇਖੋ ਵਿਊ ਚੈੱਕ ਕਰੋ ਵਿਊ।
ਧੁੰਦ ਆ ਗਈ, ਧੁੰਦ ਆ ਗਈ।
ਆਹ ਲਾ ਤੂੰ ਆ ਬਿੰਦਰ, ਬਿੰਦਰ ਹਲਾ। ਤੇਲ ਪਾਤਾ ਉਹਦੇ ਚ ਮੈਂ। ਜ਼ਿਆਦਾ ਮਾਰੀ ਨਾ ਜ਼ੋਰ ਤੇ ਫੜਕ ਹੋਣਾ।
ਨਾ ਨਾ।